ਮੈਂ ਬਿਲਕੁਲ ਵੀ ਕਿਸੇ ਨਾਲ ਤਰਸ ਨਹੀਂ ਕਰੂੰਗਾ, ਕਿਸੇ ਤੇ ਰਹਿਮ ਨਹੀਂ ਕਰੂੰਗਾ, ਭਾਵੇਂ ਜੋ ਮਰਜ਼ੀ ਹੋ ਜਾਵੇ।
ਪਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਭਗਵੰਤ ਮਾਨ ਸਿਆਂ ਆ ਖਲੋਤਾ ਹੀ ਤੇ ਚੀਕਾਂ ਤੇਰੀਆਂ ਵੀ ਕਢਾਊਂ।
ਕਿਸੇ ਨੇ ਨਹੀਂ ਸੋਚਿਆ ਸੀ ਕਿ ਸਿਆਸਤ ਦਾ ਸ਼ੇਰ ਇੱਕ ਦਿਨ ਕਾਨੂੰਨ ਦੇ ਸ਼ਿਕੰਜੇ 'ਚ ਹੋਵੇਗਾ, ਪਰ ਸੱਚ ਕਦੇ ਲੰਬੇ ਸਮੇਂ ਤੱਕ ਨਹੀਂ ਛੁਪਦਾ। ਜਿੱਥੇ ਸਿਆਸਤ ਔਕਾਤ ਤੋਂ ਵੱਧ ਜਾਵੇ, ਫਿਰ ਅੰਦਰਲੇ ਜ਼ਮੀਰ ਦੀ ਆਵਾਜ਼ ਮਰ ਹੀ ਜਾਂਦੀ ਹੈ। ਇਹ ਕਹਾਣੀ ਉਸ ਤਾਕਤਵਰ ਸ਼ਖਸ ਦੀ ਹੈ ਜਿਸ ਦਾ ਸਫ਼ਰ ਰਾਜਨੀਤੀ ਦੇ ਗਲਿਆਰਿਆਂ ਤੋਂ ਹੁੰਦਾ ਹੋਇਆ ਪੰਜਾਬ ਦੀਆਂ ਜੇਲ੍ਹਾਂ ਵਿੱਚ ਖਤਮ ਹੁੰਦਾ ਨਜ਼ਰ ਆ ਰਿਹਾ ਹੈ। ਇਹ ਕਹਾਣੀ ਹੈ Bikramjit Singh Majithia ਦੇ ਆਗਾਜ਼ ਤੋਂ ਅੰਤ ਤੱਕ ਦੀ।
ਆਪ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਤੇ ਲੈਣ ਮੈਨੂੰ। ਪਤਾ ਨਹੀਂ ਮੇਰੇ ਘਰ 'ਚ ਕੁਝ ਪਲਾਂਟ ਕੀਤਾ, ਕੀ ਕੀਤਾ, ਇਹ ਤਾਂ ਸਮਾਂ ਦੱਸੂਗਾ, ਮਗਰ ਬੌਖਲਾਹਟ ਵੇਖੋ। ਔਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਭਗਵੰਤ ਮਾਨ ਸਿਆਂ ਆ ਖਲੋਤਾ ਹੀ ਤੇ ਚੀਕਾਂ ਤੇਰੀਆਂ ਵੀ ਕਢਾਊਂ।
ਇਹ ਕਹਾਣੀ ਸ਼ੁਰੂ ਹੁੰਦੀ ਹੈ ਦੋ ਹਜ਼ਾਰ ਸੱਤ ਚ, ਜਦ ਮਜੀਠੀਆ ਬਣੇ ਅਕਾਲੀ ਦਲ ਦਾ ਇੱਕ ਤਾਕਤਵਰ ਲੀਡਰ ਅਤੇ ਯੂਥ ਅਕਾਲੀ ਦਲ ਦੇ ਪ੍ਰਧਾਨ, ਤਿੰਨ ਵਾਰ ਵਿਧਾਇਕ, ਇੱਕ ਪਾਵਰਫੁਲ ਮੰਤਰੀ। ਪਰ ਸਿਆਸਤ ਦੇ ਨਾਲ ਨਾਲ ਸ਼ੁਰੂ ਹੋਇਆ ਨਸ਼ਾ ਮਾਫੀਆ ਨਾਲ ਸਾਂਝ, ਚਿੱਟੇ ਦਾ ਕਾਲਾ ਸਾਮਰਾਜ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਮਜੀਠੀਆ ਬਹੁਤ ਹੀ ਪਾਵਰਫੁਲ ਸੀ, ਪਰ ਜਦੋਂ ਨਸ਼ੇ ਦੀ ਦੁਨੀਆ ਨਾਲ ਨਾਮ ਜੁੜਿਆ ਤਾਂ ਪੰਜਾਬ ਪੁਲਿਸ ਨੇ ਦੋ ਹਜ਼ਾਰ ਇੱਕੀ ਚ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ। ਬੀਤੇ ਦਿਨ ਹਾਈ ਕੋਰਟ ਦੇ ਵਿੱਚ ਜਦੋਂ ਮਜੀਠੀਆ ਨੂੰ ਲਿਜਾਇਆ ਗਿਆ ਤਾਂ ਉੱਥੇ ਹੋਰ ਵੀ ਬਹੁਤ ਸਾਰੇ ਖੁਲਾਸੇ ਹੋਏ। ਸਾਬਕਾ ਡੀਜੀਪੀ ਵੱਲੋਂ ਵੀ ਖੁਲਾਸੇ ਕੀਤੇ ਗਏ, ਜਿਹੜੇ ਅਸੀਂ ਤੁਹਾਨੂੰ ਦਿਖਾਉਨੇ ਆ ਕਿ ਉਹਨਾਂ ਨੇ ਕਿਵੇਂ ਕਿਵੇਂ ਦੱਸਿਆ ਕਿ ਉਹਨਾਂ ਕੋਲੇ ਕਦੋਂ ਕਦੋਂ ਕਿਹੜੇ ਕਿਹੜੇ ਸਬੂਤ ਸਨ, ਪਰ ਮਜੀਠੀਆ ਤਾਕਤਵਰ ਹੋਣ ਦੇ ਬਾਵਜੂਦ ਇਹਨਾਂ ਦੇ ਉੱਤੇ ਕਾਰਵਾਈ ਨਹੀਂ ਹੋ ਸਕੀ। ਸਬੂਤ ਉਦੋਂ ਵੀ ਸਨ ਤੇ ਸਬੂਤ ਅੱਜ ਵੀ ਸਨ, ਪਰ ਅੱਜ ਦੇਖਣਾ ਇਹ ਹੋਵੇਗਾ ਕਿ ਕਾਰਵਾਈ ਕਿੰਨੀ ਪੁਖਤਾ ਹੁੰਦੀ ਹੈ।
ਅਸੀਂ ਬਿਲਕੁਲ ਉੱਪਰ ਤੱਕ ਜਾਵਾਂਗੇ। ਤੇ ਦੋ ਹਜ਼ਾਰ ਇੱਕੀ ਦਸੰਬਰ 'ਚ ਅਸੀਂ Bikram Singh Majithia ਦੇ ਖਿਲਾਫ ਇਹ ਕਾਰਵਾਈ ਕੀਤੀ ਸੀ, ਜਿਹੜਾ ਕਿ ਸਾਬਕਾ ਮੰਤਰੀ ਸੀ, ਬਹੁਤ ਇਨਫਲੂਐਂਸ਼ੀਅਲ, ਬਹੁਤ ਪਾਵਰਫੁਲ। ਉਸ ਕਾਰਵਾਈ ਦੇ ਦੌਰਾਨ ਜਿਹੜੇ ਗੱਲਾਂ ਸਾਡੇ ਸਾਹਮਣੇ ਆਈ ਸੀ, ਉਹਦੇ ਬਾਰੇ ਮੈਂ ਅੱਜ ਦੇ ਟੀਮ ਨੂੰ, ਐਸਆਈਟੀ ਨੂੰ ਪਲੱਸ ਵਿਜੀਲੈਂਸ ਟੀਮ ਨੂੰ ਦੱਸਣ ਆਇਆ ਸੀ ਬਈ ਉਹਦੇ ਕੀ ਹਾਲਾਤ ਸੀ, ਕੀ ਹੋਇਆ ਸੀ ਉਦੋਂ, ਕੀ ਕੀ ਇਨਫੋਰਮੇਸ਼ਨ ਸਾਡੇ ਸੋਰਸ ਦੇ ਰਾਹੀਂ, ਡਾਕੂਮੈਂਟਸ ਕੀ ਕੀ ਆਏ ਸੀ ਸਾਡੇ ਕੋਲ, ਉਹ ਸਾਰੇ ਬਾਰੇ ਸਾਰਾ ਬੈਕਗ੍ਰਾਉਂਡ ਦੱਸਣ ਆਇਆ ਸੀ, ਜਿਹਦੇ ਨਾਲ ਉਹ ਆਪਣੀ ਕਾਰਵਾਈ, ਆਪਣੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਕਰਨ। ਇੱਕ ਬੈਕਗ੍ਰਾਉਂਡ, ਬ੍ਰਿਜਿੰਗ ਦਾ ਗੈਪ, ਉਦੋਂ ਤੋਂ ਲੈ ਕੇ ਅੱਜ ਤੱਕ ਕੀ ਹੋਇਆ ਹੈ, ਉਹਨਾਂ ਨੂੰ ਸਮਝ ਆਏ ਤੇ ਸਹੀ ਤਰੀਕੇ ਨਾਲ ਉਹ ਅਦਾਲਤ ਇਨਵੈਸਟੀਗੇਸ਼ਨ ਕਰਨ, ਤਫਤੀਸ਼ ਕਰਨ ਤੇ ਅਦਾਲਤ 'ਚ ਆਪਣੇ ਆਪਣਾ ਪੱਖ ਪੇਸ਼ ਕਰਨ। ਸਬੂਤ ਉਦੋਂ ਵੀ ਸੀਗਾ, ਸਬੂਤ ਸਾਡੇ ਵੇਲੇ ਵੀ ਆਏ ਸੀ। ਜਿਹੜਾ ਪਹਿਲੇ ਸਬੂਤ ਆਏ ਸੀ ਦੋ ਹਜ਼ਾਰ, ਇਹ ਤੁਸੀਂ ਲੈ ਲਓ, ਦੋ ਹਜ਼ਾਰ ਬਾਰਾਂ 'ਚ, ਬਾਰਾਂ ਤੇਰਾਂ ਸ਼ੁਰੂ ਹੁੰਦਾ ਹੈ, ਉਸ 'ਚ ਇੰਨੀ ਡੂੰਘੀ, ਇੰਨੀ ਜ਼ਿਆਦਾ ਸਬੂਤ ਸੀ, ਕਾਰਵਾਈ ਨਹੀਂ ਹੋਈ। ਸਰਕਾਰ ਕਿਹਦੀ ਸੀ? ਪੋਲੀਟੀਕਲ। ਦੱਸੋ ਕਿਹਦੀ ਸਰਕਾਰ ਸੀ ਦੋ ਹਜ਼ਾਰ ਬਾਰਾਂ 'ਚ? ਤੇ ਕੀ ਹੋਇਆ? ਪੋਲੀਟੀਕਲ। ਇੱਕ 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 ਮਿੰਟ ਜੀ, ਮੈਂ ਇਹਨਾਂ ਦਾ ਜਵਾਬ ਦੇ ਰਿਹਾ। ਦੋ ਹਜ਼ਾਰ ਬਾਰਾਂ 'ਚ ਇੰਨਾ ਸਬੂਤ ਸੀ, ਅੱਜ ਮੈਂ ਇੱਕ ਕੱਢੋ ਜੀ, ਸਬੂਤ ਤੁਹਾਡੇ ਕੋਲ ਪਿਆ ਹੈ। ਇਹ ਦੱਸਣ ਆਇਆ ਸੀ ਮੈਂ। ਦੋ ਹਜ਼ਾਰ ਬਾਰਾਂ 'ਚ ਇਹਦੇ ਕੋਲ ਸਬੂਤ ਸੀ, ਕਾਰਵਾਈ ਨਹੀਂ ਹੋਈ। ਕਿਉਂ? ਕਿਉਂਕਿ ਇੱਕ ਮਿੰਟ, ਇੱਕ ਮਿੰਟ, ਦੋ ਹਜ਼ਾਰ ਬਾਰਾਂ 'ਚ ਬਿਕਰਮ ਮਜੀਠੀਆ ਦੀ ਸਰਕਾਰ ਸੀ, ਸੁਖਬੀਰ ਬਾਦਲ ਦੀ ਸਰਕਾਰ ਸੀ, ਬਾਦਲਾਂ ਦੀ ਸਰਕਾਰ, ਇਹਨਾਂ ਦੀ ਇਨਫਲੂਐਂਸ ਚੱਲਦਾ ਸੀ। ਦੋ ਹਜ਼ਾਰ ਇੱਕੀ 'ਚ ਫਿਰ ਅਸੀਂ ਸ਼ੁਰੂ ਕੀਤਾ, ਦੋ ਹਜ਼ਾਰ ਬਾਈ 'ਚ ਫਿਰ ਜੋ ਵੀ ਹੋਇਆ, ਮੈਨੂੰ ਉਹਨਾਂ ਨੇ ਕੱਢਤਾ। ਇਹ ਬਹੁਤ ਪਾਵਰਫੁਲ ਬੰਦੇ ਨੇ, ਬਹੁਤ ਤਾਕਤਵਰ ਬੰਦੇ ਨੇ।
ਇਹ ਕੋਈ ਮਾਮੂਲੀ ਇਲਜ਼ਾਮ ਨਹੀਂ ਸੀ, ਇਹ ਉਹ ਐਫ ਆਈ ਆਰ ਸੀ ਜਿਹੜੇ ਵੀ ਕਿਸੇ ਵੀ ਬੰਦੇ ਨੂੰ ਸਾਰੀ ਜ਼ਿੰਦਗੀ ਜੇਲ੍ਹ 'ਚ ਰਹਿਣ ਲਈ ਮਜਬੂਰ ਕਰ ਸਕਦੀ ਹੈ। ਤੇ ਹੁਣ ਦੋ ਹਜ਼ਾਰ ਪੱਚੀ ਮਜੀਠੀਆ ਦੇ ਉੱਪਰ ਸ਼ਿਕੰਜਾ ਕਸਿਆ ਗਿਆ। ਪੰਜ ਸੌ ਚਾਲੀ ਕਰੋੜ ਰੁਪਏ ਦਾ ਮਨੀ ਲਾਂਡਰਿੰਗ ਨਿਕਲਿਆ, ਕੰਪਨੀਆਂ ਦੀਆਂ ਸ਼ੈਲ ਫਾਰਮਾਂ, ਕਾਲੀ ਕਮਾਈ, ਵਿਜੀਲੈਂਸ ਬਿਊਰੋ ਦੇ ਛਾਪੇ ਪੱਚੀ ਥਾਵਾਂ ਤੇ ਪੁਲਿਸ ਨੇ ਇੱਕਦਮ ਕੀਤੇ ਤੇ ਗ੍ਰਿਫਤਾਰ ਕਰਕੇ ਮਜੀਠੀਆ ਨੂੰ ਲਿਆਂਦਾ ਗਿਆ ਮੋਹਾਲੀ ਵਿਜੀਲੈਂਸ ਦਫ਼ਤਰ ਦੇ ਵਿੱਚ, ਤੇ ਹੁਣ ਮਜੀਠੀਆ ਸਾਹਿਬ ਨੇ ਰਿਮਾਂਡ 'ਚ। ਇਸ ਦੇ ਨਾਲ ਹੀ ਸੀਐਮ ਭਗਵੰਤ ਮਾਨ ਸਾਹਿਬ ਦਾ ਬਿਆਨ ਵੀ ਆਇਆ ਕਿ ਹੁਣ ਬਹੁਤ ਹੋ ਗਿਆ, ਹੁਣ ਵੱਡੀਆਂ ਵੱਡਾ ਮਗਰਮੱਛ ਫੜਿਆ ਗਿਆ ਹੈ ਤੇ ਇਦੋਂ ਬਾਅਦ ਵੱਡੀਆਂ ਮੱਛੀਆਂ ਵੀ ਫੜੀਆਂ ਜਾਣਗੀਆਂ।
ਵਿੱਚ ਮੈਂ ਬਿਲਕੁਲ ਵੀ ਕਿਸੇ ਨਾਲ ਤਰਸ ਨਹੀਂ ਕਰੂੰਗਾ, ਕਿਸੇ ਤੇ ਰਹਿਮ ਨਹੀਂ ਕਰੂੰਗਾ, ਭਾਵੇਂ ਜੋ ਮਰਜ਼ੀ ਹੋਵੇ। ਮੈਂ ਪੰਜਾਬੀਆਂ ਲਈ ਜਵਾਬਦੇਹ ਹਾਂ, ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ, ਇਸ ਕਰਕੇ ਕਿ ਉਹਨਾਂ ਨੇ ਮੈਨੂੰ ਇਸ ਅਹੁਦੇ ਤੇ ਬਿਠਾਇਆ ਕਿ ਉਮੀਦ ਲਾ ਕੇ ਇੱਕ ਕਿ ਕਰ ਸਕਦੇ ਆ ਇਹ, ਇਹਨਾਂ ਦੀ ਨੀਅਤ ਸਾਫ਼ ਹੈ।
ਪੂਰਾ ਪ੍ਰੋਪਰ ਕਾਗਜ਼ੀ ਕਾਰਵਾਈ, ਪੂਰਾ ਪ੍ਰੋਪਰ ਪੱਕੇ ਪੈਰੀ, ਜਿਹਨੂੰ ਪੰਜਾਬੀ 'ਚ ਕਹਿੰਦੇ ਨੇ, ਪੱਕੇ ਪੈਰੀ ਕੰਮ ਕੀਤਾ। ਔਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ, ਉਹਨਾਂ ਚੋਂ ਅੱਸੀ ਤੋਂ ਨੱਬੇ ਪਰਸੈਂਟ ਦੀ ਜ਼ਮਾਨਤ ਨਹੀਂ ਹੋਈ, ਕਿਉਂਕਿ ਜਦੋਂ ਕਮਰਸ਼ੀਅਲ ਕੁਆਂਟੀਟੀ ਆ ਜਾਂਦੀ ਹੈ ਤਾਂ ਜ਼ਮਾਨਤ ਨਹੀਂ ਹੁੰਦੀ। ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ, ਕਿਉਂਕਿ ਲੋਕਾਂ ਨੂੰ ਇਹੀ ਸ਼ਿਕਾਇਤ ਸੀ ਕਿ ਜੀ ਅਸੀਂ ਥਾਣੇ ਫੜਾ ਕੇ ਆਉਂਦੇ ਹਾਂ, ਉਹ ਸਾਡੇ ਨਾਲੋਂ ਪਹਿਲਾਂ ਘਰੇ ਆ ਜਾਂਦੇ ਨੇ, ਅਸੀਂ ਬਾਅਦ ਚ ਆਉਂਦੇ ਹਾਂ ਸ਼ਿਕਾਇਤ ਕਰਕੇ। ਸੋ ਮੈਂ ਫੇਰ ਇੱਕ ਵਾਰੀ ਦੁਬਾਰੇ ਜਿਹੜੇ ਗਲਤਫਹਿਮੀ 'ਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ, ਜਾਂ ਸਾਨੂੰ ਤਾਂ ਫਲਾਨਾ ਜਾਣਦਾ, ਸਾਨੂੰ ਫਲਾਨਾ ਜਾਣਦਾ, ਇੱਥੇ ਕਿਸੇ ਦੀ ਸਿਫਾਰਿਸ਼ ਨਹੀਂ ਚੱਲਣੀ, ਕਿਸੇ ਦਾ ਕੋਈ ਮਾਮੇ ਭੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ। ਇਹ ਤਾਂ ਸਿੱਧਾ ਪੁਲਿਸ ਆਊਗੀ, ਇੱਥੇ ਵਿਜੀਲੈਂਸ ਆਊਗੀ, ਇੱਥੇ ਨਾਰਕੋ ਵਾਲੇ ਆਉਣਗੇ ਤੇ ਆ ਕੇ ਪ੍ਰੋਪਰ ਕਾਗਜ਼ ਦਿਖਾ ਕੇ ਉਹ ਤੁਹਾਨੂੰ ਜਿਹੜੀ ਹੈ ਉਹ ਬਣਦੀ ਸਜ਼ਾ ਦੇਵਾਂਗੇ, ਕਿਉਂਕਿ ਲੋਕ ਬਹੁਤ ਦੁਖੀ ਨੇ। ਕੱਲ੍ਹ ਦਾ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਲੋਕਾਂ ਦਾ ਮਾਹੌਲ ਕੀ ਹੈ। ਇਹ ਇਹ ਇਹਦਾ ਮਤਲਬ ਇਹ ਹੈ ਲੋਕਾਂ ਦੀ ਖੁਸ਼ੀ ਨਹੀਂ ਹੈਗੀ, ਉਹਨਾਂ ਤਾਂ ਪੁੱਤ ਮਰ ਗਏ, ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਤ ਨੇ। ਇਹ ਅਸਲ 'ਚ ਨਫ਼ਰਤ ਆ ਉਹਨਾਂ ਪ੍ਰਤੀ ਵੀ ਸ਼ੁਕਰ ਹੈ ਯਾਰ ਕਿਸੇ ਨੇ ਤਾਂ ਹੱਥ ਪਾਇਆ ਯਾਰ, ਕਿਸੇ ਨੇ ਤਾਂ ਕੋਈ ਕੋਈ ਵੱਡੇ ਬੰਦਿਆਂ ਨੂੰ ਹੱਥ ਪਾਇਆ। ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ, ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ।
ਇਹ ਕਹਿਣ ਨੂੰ ਤਾਂ ਰਾਜੇ ਸੀ, ਪਰ ਕਰਤੂਤਾਂ ਠੱਗਾਂ ਵਾਲੀਆਂ। ਸ਼੍ਰੋਮਣੀ ਅਕਾਲੀ ਦਲ ਕਹਿੰਦੀ ਕਿ ਰਾਜਨੀਤੀ ਤੋਂ ਪ੍ਰੇਰਿਤ ਹੈ, ਪਰ ਸਵਾਲ ਇਹ ਹੈ ਜੇ ਇਹ ਸੱਚ ਹੈ ਤਾਂ ਇਸ ਦੇ ਮਾਰੇ ਗਏ ਛਾਪਿਆਂ ਦੇ ਵਿੱਚੋਂ ਜਿਹੜਾ ਧਨ ਸੰਪਤੀ ਤੇ ਕਾਗਜ਼ਾਤ ਮਿਲੇ ਹਨ, ਕੀ ਉਹ ਝੂਠ ਨੇ? ਮਜੀਠੀਆ ਜੋ ਕਦੇ ਰਾਜਨੀਤਿਕ ਮਾਸਟਰਮਾਈਂਡ ਸੀ, ਅੱਜ ਕੱਲ ਖਬਰਾਂ ਦੀਆਂ ਸੁਰਖੀਆਂ ਬਣਿਆ ਹੋਇਆ ਹੈ ਤੇ ਅੱਗੇ ਹੋਰ ਵੀ ਖੁਲਾਸੇ ਹੋਣ ਦੀ ਤੇ ਸੱਚ ਸਾਹਮਣੇ ਆਉਣ ਦੀ ਉਮੀਦ ਹੈ। ਇਹ ਸੀ ਉਸ ਲੀਡਰ ਦਾ ਇੱਕ ਕਾਲਾ ਸੱਚ, ਜਿਹੜਾ ਕਿ ਸਾਨੂੰ ਇਹ ਦੱਸਦਾ ਹੈ ਕਿ ਝੂਠ ਜਿੰਨਾ ਮਰਜ਼ੀ ਥੱਲੇ ਦੱਬ ਦਈਏ, ਪਰ ਇੱਕ ਦਿਨ ਉਹ ਸੱਚ ਦਾ ਪੀੜ ਬਣ ਕੇ ਬਾਹਰ ਆਉਂਦਾ ਹੈ। ਔਰ ਇਸ ਦੇ ਨਾਲ ਹੀ ਚਾਹੇ ਜਿੱਡਾ ਮਰਜ਼ੀ ਪਾਵਰਫੁਲ ਇਨਸਾਨ ਹੋਵੇ, ਜਿੱਡਾ ਮਰਜ਼ੀ ਪਾਵਰਫੁਲ ਲੀਡਰ ਹੋਵੇ, ਜੇ ਉਹ ਕਿਸੇ ਵੀ ਤਰ੍ਹਾਂ ਦੇ ਜੁਰਮ ਨਾਲ ਜੁੜਦਾ ਹੈ ਤਾਂ ਇੱਕ ਦਿਨ ਉਹਦੀ ਰਿਆਸਤ ਖਤਮ ਹੁੰਦੀ ਹੈ, ਢਹਿ ਢੇਰੀ ਹੁੰਦੀ ਹੈ। ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ, ਤੁਹਾਡੀ ਰਾਏ ਸਾਡੇ ਲਈ ਬਹੁਤ ਮਾਇਨੇ ਰੱਖਦੀ ਹੈ। ਔਰ ਇਸ ਦੇ ਨਾਲ ਹੀ Crime Awaz India ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਇਸ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ।